ਤੁਸੀਂ ਅੱਖਾਂ ਦੇ ਸਪੈਸ਼ਲਿਟੀ ਡਾਕਟਰ ਹੋ ਸਰ, ਔਰ ਅੱਖਾਂ ਦੇ ਰਿਲੇਟਡ ਹਰ ਪ੍ਰੋਬਲਮ, ਹਰ ਆਪਰੇਸ਼ਨ, ਲੈਂਸਿਸ ਹੋ, ਸਪੈਕਸ ਹੋ, ਸਾਰਿਆਂ ਤੇ ਕੰਮ ਕਰਦੇ ਹੋ। ਪਰ ਤੁਹਾਡਾ ਆਪ ਦਾ ਚਸ਼ਮਾ ਪਾਇਆ ਹੋਇਆ, ਤੁਹਾਡੇ ਆਪ ਦੇ ਗਲਾਸਿਸ ਪਾਏ ਹੋਏ ਨੇ।
ਹਾਂ, ਇਹ ਅਨਮੋਲ ਜੀ, ਬਹੁਤ ਤੁਹਾਡਾ ਅੱਛਾ ਕੁਐਸਚਨ ਹੈ। ਮੈਂ ਅੱਗੇ ਵੀ ਜਦੋਂ ਇੱਕ ਦੋ ਵਾਰੀ ਆਪਣੀ ਇੰਟਰਵਿਊ ਕੀਤੀ ਹੈ ਤਾਂ ਕਈ ਪੇਸ਼ੈਂਟਸ ਦੇ ਇਸ ਤਰ੍ਹਾਂ ਦੇ ਮੈਨੂੰ ਜਵਾਬ ਪੁੱਛਣ ਆਉਂਦੇ ਆ, ਸਵਾਲ ਆਉਂਦੇ ਆ। ਦੇਖੋ, ਜਿਹੜੀ ਲੇਸਿਕ ਲੇਜ਼ਰ ਹੈਗੀ ਹੈ, ਉਹਦੀ ਏਜ ਹੁੰਦੀ ਹੈ 18 ਸਾਲ ਮਿਨੀਮਮ, 40 ਕੁ ਸਾਲ ਦੀ ਏਜ ਤੱਕ ਅਸੀਂ ਐਡਵਾਈਸ ਕਰੀਦਾ। ਮੇਰੀ ਹੁਣ ਏਜ ਹੋ ਗਈ ਹੈ ਜਿਸ ਤਰ੍ਹਾਂ 60, ਇਸ ਏਜ ਦੇ ਵਿੱਚ ਲੇਸਿਕ ਲੇਜ਼ਰ ਜਿਹੜੀ ਹੈ ਐਡਵਾਈਜ਼ੇਬਲ ਨਹੀਂ ਹੈ, ਖਤਮ ਹੋ ਗਈ।
ਤੇ ਸਰ, ਜਿਹੜੇ ਅੱਜ ਕੱਲ੍ਹ ਚਸ਼ਮੇ ਉਤਾਰਨ ਵਾਸਤੇ ਆਪਰੇਸ਼ਨਸ ਚੱਲ ਰਹੇ ਨੇ, ਅਸੀਂ ਬਹੁਤ ਨਾਮ ਸੁਣਦੇ ਹਾਂ, ਲੋਕ ਕਨਫਿਊਜ਼ ਨੇ ਕਿ ਸਮਾਈਲ ਆਪਰੇਸ਼ਨ ਵੀ ਆ ਗਿਆ, ਅੱਜ ਕੱਲ੍ਹ ਤਾਂ ਬਹੁਤ ਟੈਕਨੋਲੋਜੀ ਆ ਗਈ ਹੈ, ਟੈਕਨੋਲੋਜੀ ਦੇ ਨਾਲ ਤੁਸੀਂ ਕੰਮ ਕਰ ਰਹੇ ਹੋ ਔਰ ਉਹ ਪੂਰੇ ਇੰਡੀਆ ਦੇ ਵਿੱਚ ਸਿਰਫ ਦੋ ਤਿੰਨ ਮਸ਼ੀਨਾਂ ਨੇ, ਉਹ ਕੀ ਹੈ ਜੀ? ਉਹਦੇ ਬਾਰੇ ਕੁਝ ਦੱਸੋ।
ਬਿਲਕੁਲ, ਇਹ ਸਰ ਹੈਗੀ ਹੈ wavelight plus innoveyes treatment. ਅਗਰ ਆਪਾਂ ਪੂਰੇ ਨਾਰਥ ਇੰਡੀਆ ਦੀ ਗੱਲ ਕਰੀਏ, ਇਹ ਮਸ਼ੀਨ ਸਿਰਫ ਇੱਕ ਦਿੱਲੀ 'ਚ ਹੈ, ਇੱਕ ਸਾਡੇ ਕੋਲ, ਹੋਰ ਕਿਤੇ ਵੀ ਅੱਜ ਦੀ ਡੇਟ 'ਚ ਅਵੇਲੇਬਲ ਨਹੀਂ। ਪੂਰੇ ਇੰਡੀਆ ਦੇ ਵਿੱਚ ਮੁੰਬਈ, ਚੇਨਈ, ਬੈਂਗਲੌਰ, ਇੱਕ ਹੈਦਰਾਬਾਦ ਦੇ ਹੁਣ ਰੀਸੈਂਟਲੀ ਲੱਗੀ ਹੈ।